ਚੀਮਾ ਸਾਹਿਬ, ਦੋ ਤਰ੍ਹਾਂ ਦੇ ਫ- ਅ, ਫਰਕ ਪੈ ਰਹੇ ਨੇ। ਇੱਕ ਤਾਂ ਅ, ਵਪਾਰਕ ਤੌਰ ਤੇ ਵੀ ਭਾਰਤ ਨੂੰ ਵੀ, ਚਾਈਨਾ ਨੂੰ ਵੀ ਇਹ ਟੈਰਿਫ ਵਧਾਉਣ ਦੇ ਜਿਹੜੇ ਚੱਕਰਾਂ ਦੇ ਵਿੱਚ ਪਿਆ। ਉਹ ਕਹਿੰਦਾ ਮੈਂ ਸੌ ਲਾਂਗਾ, ਕਹਿੰਦਾ ਮੈਂ ਡੇਢ ਸੌ ਲਾਵਾਂਗਾ, ਉਹ ਕਹਿੰਦਾ ਮੈਂ ਦੋ ਸੌ ਲਾਵਾਂਗਾ। ਦੋ ਸੌ ਪੈਂਤੀ ਤੇ ਗੱਲ ਆ ਕੇ ਮੁੱਕ ਜਾਂਦੀ ਹੈ। ਤਾਂ ਇਹਦੇ ਵਿੱਚ ਭਾਰਤ ਦਾ ਕੀ ਨੁਕਸਾਨ ਹੈ, ਇੱਕ ਤਾਂ ਵਪਾਰਕ ਐਂਗਲ ਤੋਂ, ਦੂਜਾ ਜਿਹੜੀ ਇਹ ਆਫਰ ਹੈ, ਇਸ ਬਾਰੇ ਤੁਹਾਨੂੰ ਕੀ ਲੱਗਦਾ ਕਿ ਇੰਨੇ ਲੋਕ ਜਿਹੜੇ ਕਹਿੰਦੇ ਨੇ ਅਸੀਂ ਅ, ਜੰਗਲਾਂ ਨੂੰ ਪਾਰ ਕਰਕੇ ਜਾ ਰਹੇ ਹਾਂ, ਜਿਹੜੇ ਕਹਿੰਦੇ ਅਸੀਂ ਅ, ਜਾਨ ਜੋਖਮ ਚ ਪਾ ਕੇ ਜਾ ਰਹੇ ਹਾਂ, ਤੇ ਹੱਥ ਜੋੜ ਕੇ ਕਹਿ ਦੇਣਗੇ ਜਾ ਕੇ ਕਿ ਹਾਂਜੀ, ਅਸੀਂ ਤਾਂ ਇਲੀਗਲ ਹਾਂ ਜੀ, ਭੇਜ ਦਿਓ ਸਾਨੂੰ ਵਾਪਸ? Is it?
ਦੇਖੋ, ਮਾਰਕੀਟਿੰਗ ਬੇਸਡ ਨੈਟਵਰਕ ਹੈਗਾ ਟਰੰਪ ਸਾਹਿਬ ਦਾ।
ਜੀ। ਹੂੰ
So he has risen to the highest post in U S, second time ਆਏ ਨੇ। ਇਹਦਾ ਅੱਜ ਇੱਕ ਕਲੈਰਿਟੀ ਜ਼ਰੂਰ ਹੋ ਗਈ ਕਿ ਇਹਨਾਂ ਦਾ ਜਿਹੜਾ ਉਹ ਫੜੋ ਫੜਾਈ ਵਾਲਾ ਮਸਲਾ ਸੀ, ਜਾਂ ਤੇ ਉਹ ਫੇਲ ਹੋ ਗਿਆ ਤੇ ਜਾਂ ਉਹ ਜਿਹੜਾ ਪਬਲਿਕ ਪ੍ਰੈਸ਼ਰ ਇੰਨਾ ਜ਼ਿਆਦਾ ਹੋ ਗਿਆ ਲਾਸਟ ਵੀਕਐਂਡ ਤੇ।
ਹਾਂ
ਦੇਖੋ, ਆਫਟਰ ਆਲ ਡੈਮੋਕ੍ਰੈਟਿਕ ਕੰਟਰੀ ਹੈ, ਆਏ ਗਏ ਦੀ ਗੱਲ ਹੁੰਦੀ ਏ।
ਹਾਂ
ਉਹ ਆ ਗਏ ਨੇ, ਚਾਰ ਸਾਲ ਰਹਿ ਗਏ ਨੇ ਦੁਬਾਰਾ। ਹੁਣ ਜੋ ਪਹਿਲਾ ਸਭ ਤੋਂ ਪਹਿਲਾਂ ਆਇਆ ਸੀਗਾ ਕਿ ਓਵਰਨਾਈਟ ਮੈਂ ਸਾਰੀ ਆਰਮੀ ਲਾ ਕੇ ਬੰਦ ਕਰ ਦੇਣੀ ਹੈ ਜਿਹੜੀ ਮੈਕਸੀਕੋ ਦੇ ਨਾਲ ਲੱਗਦੀ ਹੈ ਅਹ ਸਰਹੱਦ ਹੈਗੀ ਹੈ, ਸਭ ਕੁਝ ਅਸੀਂ ਕੁਝ ਨਹੀਂ ਉੱਥੇ ਹੋਣ ਦੇਣਾ।
ਜੀ
That was a good marketing ਦੀ ਗੱਲ ਹੋਈ। ਸਾਰੀ ਦੁਨੀਆ 'ਚ ਇੱਕ ਰੌਲਾ ਰੱਪਾ ਪੈ ਗਿਆ।
ਬਿਲਕੁਲ ਠੀਕ ਹੈ। ਹਾਂ ਹਾਂ ਹਾਂ
ਦੂਸਰੇ ਪਾਸੇ ਉਹ ਜਿਹੜੇ ਡਿਪੋਰਟ ਕਰਕੇ ਜਹਾਜ਼ ਭੇਜਣੇ ਸ਼ੁਰੂ ਕਰ ਦਿੱਤੇ, ਕਿੰਨੇ ਕੰਟਰੀਆਂ 'ਚ ਗਏ ਨੇ, ਬਾਅਦ 'ਚ ਨਹੀਂ ਆਇਆ ਜਵਾਬ ਕਿਤੇ।
ਹੂੰ ਹੂੰ
ਉਹ ਬਹੁਤ ਫਰਕ ਨਹੀਂ ਸੀ। ਜਿੰਨੇ ਵੀ ਸਿਆਸੀ ਮਾਮਲਿਆਂ ਦੇ ਜਾਣਕਾਰ ਸੀਗੇ ਜਾਂ ਇੰਟਰਨੈਸ਼ਨਲ ਡਿਪਲੋਮੇਸੀ ਨਾਲ ਡੀਲ ਕਰਦੇ ਨੇ, ਹੁਣ ਆਪਾਂ ਪੰਜਾਬੀ 'ਚ ਕਹੀਦਾ ਲਾਹੌਰੀ ਦਬਕਾ ਮਾਰਿਆ ਉਹਨਾਂ, ਜੇ ਤੇ ਗਿਆ ਚੱਲ ਤੇ ਚੱਲ ਜਾਏਗਾ, ਨਹੀਂ ਹੋਏਗਾ ਤੇ then ਆਪਾਂ ਆਰਾਮ ਨਾਲ ਵਾਪਸ ਉਸੇ ਬੈਕ ਟੂ ਸਕੁਏਅਰ ਵਨ ਹੋ ਗਏ।
ਹੂੰ
ਹੁਣ ਜਿਹੜਾ ਇਹ ਚੀਜ਼ ਦਾ ਇਹਨਾਂ ਨੇ ਦੇਖਿਆ ਕਿ ਉਨੱਤੀ ਲੱਖ ਇਲੀਗਲ ਇਮੀਗ੍ਰੈਂਟ ਯੂਐਸ ਦੇ ਵਿੱਚ ਰਹਿ ਰਿਹਾ।
ਹੂੰ
ਪੰਜਾਬੀ ਤੇ ਇੰਡੀਅਨ ਜਿਹੜੇ ਨੇ ਟੋਟਲ ਮਿਲਾ ਕੇ ਦੋ ਪਰਸੈਂਟ ਦੇ ਕੋਲ ਸੀਗੇ। ਹਰ ਸਾਲ ਲਗਭਗ ਨੱਬੇ ਹਜ਼ਾਰ ਦੇ ਕੋਲ ਇਲੀਗਲ ਇਮੀਗ੍ਰੈਂਟ ਜਿਹੜਾ ਹੈ ਐਂਟਰ ਕਰ ਰਿਹਾ ਸੀ ਯੂਐਸ ਦੇ ਵਿੱਚ।
ਹੂੰ
ਉਹਦੇ ਤੇ ਕੋਈ ਲੱਗ ਨਹੀਂ ਪਾਈ। ਉਹ ਠੀਕ ਹੈ, ਸਾਡੇ ਨੌਜਵਾਨ ਤੇ ਸਾਡੇ ਮਾਰਕੀਟੀਅਰ ਸੀਗੇ, ਜਿਹੜੇ ਏਜੰਟ ਸੀਗੇ ਝੋਲਾ ਛਾਪ ਵਾਲੇ, ਉਹ ਅੱਜ ਕੱਲ ਥੋੜੇ ਜਿਹੇ ਡਰੇ ਹੋਏ ਨੇ।
ਜੀ।
ਜਿਹੜੇ ਰੈਗੂਲਰ ਏਜੰਟ ਨੇ ਉਹ ਤੇ ਚੱਲ ਰਹੇ ਨੇ ਕਿਉਂਕਿ ਲੀਗਲ ਵਿਊ ਦੇ ਥਰੂ ਜਾ ਰਹੇ ਨੇ।
ਜੀ
ਹੁਣ ਇਹ ਦੂਸਰਾ ਫੇਲਿਅਰ ਹੋ ਗਿਆ। ਹੁਣ ਤੀਸਰਾ ਫੇਲਿਅਰ ਇਹ ਹੋ ਗਿਆ ਜਿਹੜਾ ਗੋਲਡ ਕਾਰਡ ਦਾ ਕੱਢਿਆ ਸੀ ਇਹਨਾਂ ਪੰਜ ਮਿਲੀਅਨ ਯੂਐਸ ਡਾਲਰ ਵਾਲਾ।
ਹੂੰ ਹੂੰ
ਉਹ ਲਗਭਗ ਇੰਡੀਆ ਦਾ ਚਾਲੀ ਪੰਤਾਲੀ ਕਰੋੜ ਰੁਪਈਆ ਬਣ ਜਾਂਦਾ ਸੀਗਾ ਕਿ ਕਿਹੜਾ ਇਨਸਾਨ ਹੈ ਜਿਹੜਾ ਬਤਾਲੀ ਕਰੋੜ ਖਰਚ ਕੇ ਸਿਰਫ ਇੱਕ ਆਊਟ ਆਫ ਟਰਨ ਵੀਜ਼ਾ ਲਏਗਾ?
ਹਾਂ, ਉੱਥੇ ਜਾ ਕੇ ਲਏਗਾ। ਬਿਲਕੁਲ ਠੀਕ ਗੱਲ ਹੂੰ
ਹੁਣ ਅੱਜ ਇਹ ਗੱਲ ਕਰਨ ਵਾਲੀ ਇਹ ਹੈ ਕਿ ਇਹਨੂੰ ਮਾਰਕੀਟੀਅਰ ਨੇ, ਜਿਨ੍ਹਾਂ ਨੇ ਦੁਨੀਆ ਦੇ ਵਿੱਚ ਗੱਲਾਂ ਕਰਨੀਆਂ, ਜਿੱਦਾਂ ਇਹਦਾ ਇਹ ਅਸਰ ਹੋਇਆ, ਇਹ ਚੌਥੀ ਫੇਲਿਅਰ ਹੈ ਟਰੰਪ ਐਡਮਿਨਿਸਟ੍ਰੇਸ਼ਨ ਦੀ। ਔਰ ਤੁਸੀਂ ਦੇਖ ਲਿਆ ਪਿਛਲੇ ਹਫਤੇ ਕਿੰਨਾ ਦੁਨੀਆ ਦੇ ਵਿੱਚ ਰੋਹ ਆਇਆ, ਕਿਤੇ ਮਾਨਸਿਕ ਸ਼ਾਂਤੀ ਨਹੀਂ ਰਹਿਣ ਦਿੱਤੀ ਐਵਰੇਜ ਅਮਰੀਕਨ ਦੇ ਕੋਲ।
ਨੈਕਸਟ ਜਿਹੜੀ ਇਸ਼ੂ ਹੈ, ਜਿਹੜਾ ਇਹਨੂੰ ਕਹਿ ਕੇ ਲੈ ਕੇ ਜਾ ਰਹੇ ਨੇ ਨਾ ਕਿ ਰੁਝਾਨ ਘਟ ਗਿਆ ਅਮਰੀਕਾ ਦਾ, ਰੁਝਾਨ ਜਿਹੜੇ ਭੇਜਣ ਵਾਲੇ ਨੇ, ਜਿਹੜਾ ਸਾਡਾ ਨੌਜਵਾਨ ਹੈ, ਜੇ ਖਾਸ ਕਰ ਪੰਜਾਬ ਦੀ ਗੱਲ ਕਰੀਏ ਲਗਭਗ ਉਹ ਰਿਹਾ ਹੈ, ਉਹ ਤਾਂ ਘਟਿਆ।
ਜੀ,
ਇਹਨਾਂ ਨੂੰ ਕਿਹੜਾ ਪਤਾ ਸੀਗਾ ਕਿ ਅਮਰੀਕਾ ਜਾ ਰਹੇ ਨੇ? ਉਹ ਤੇ ਬਸ ਅਮਰੀਕਾ ਦਾ ਵੀਜ਼ਾ ਲਵਾਉਣ ਵਾਲੇ ਜਿਹੜੇ ਪਿੰਡ-ਪਿੰਡ ਫਿਰ ਕੇ ਝੋਲਾ ਛਾਪ ਸੀਗੇ ਏਜੰਟ, ਉਹਨਾਂ ਦਾ ਟ੍ਰੈਂਡ ਬਦਲਿਆ। ਉਹਨਾਂ ਨੇ ਹੁਣ ਤੁਹਾਨੂੰ ਯੂਰਪ ਸ਼ੁਰੂ ਕਰ ਦਿੱਤਾ, ਸਾਈਪ੍ਰਸ ਦੇ ਰਾਹੀਂ, ਐਜੂਕੇਸ਼ਨ ਰਾਹੀਂ ਹੋਰ ਜਗ੍ਹਾ ਸ਼ੁਰੂ ਕਰ ਦਿੱਤਾ। ਜਿਹੜੀ ਦੂਸਰੀ ਗੱਲ ਕਰ ਰਹੇ ਨੇ ਕਿ ਸ਼ਾਇਦ ਇੰਡੀਆ ਦੇ ਵਿੱਚ ਜ਼ਿਆਦਾ ਜੌਬ ਓਪਰਚੁਨਿਟੀ ਆ ਗਈਆਂ ਨੇ, ਉਹ ਬਹੁਤ ਵੱਡੀ ਅਤਕਥਨੀ ਹੈ। ਉਹਦਾ ਇੱਕ ਤੁਹਾਨੂੰ ਸਿੰਪਲ ਡਾਟਾ ਮੈਂ ਸ਼ੇਅਰ ਕਰ ਦਿੰਦਾ ਕਿ ਬੀਤੇ ਸਾਲਾਂ ਦੇ ਵਿੱਚ ਸਾਡੇ ਇੰਪਲੋਇਮੈਂਟ ਐਕਸਚੇਂਜਸ ਹੁੰਦੀਆਂ ਸੀਗੀਆਂ ਪੰਜਾਬ ਵਿੱਚ।
ਹਾਂਜੀ ਹਾਂ।
ਅੱਜ ਤੋਂ ਕੁਝ ਸਾਲ ਪਹਿਲਾਂ ਉਹਦਾ ਡਾਟਾ ਸਾਢੇ ਛੇ ਲੱਖ ਤੋਂ ਵੱਧ ਰਜਿਸਟਰਡ ਸਾਡੇ ਨੌਜਵਾਨ ਸੀਗੇ ਬੇਰੁਜ਼ਗਾਰ ਤੇ ਉਹ ਡਾਟਾ ਘਟ ਕੇ ਦੋ ਲੱਖ ਵੀਹ ਹਜ਼ਾਰ ਆ ਗਿਆ ਬੀਤੇ ਸਾਲ ਦਾ, ਜਿਹੜਾ ਸਰਕਾਰ ਦਾ ਪਬਲਿਕ ਡੋਮੇਨ ਦੇ ਵਿੱਚ ਆਇਆ।
ਬੇਰੁਜ਼ਗਾਰ ਸੀ, ਯੈਸ।
ਇਹਦਾ ਮਤਲਬ ਇਹ ਕਿਹਾ ਜਾ ਸਕਦਾ ਕਿ ਚਾਰ ਲੱਖ ਬੰਦਿਆਂ ਨੂੰ ਰੋਜ਼ਗਾਰ ਮਿਲ ਗਿਆ। ਇਹ ਸਿਰਫ ਇੱਕ ਡਾਟਾ ਮੈਨੀਪੂਲੇਸ਼ਨ ਦੀ ਗੱਲ ਹੈ।
ਔਰ ਮੈਨੂੰ ਲੱਗਦਾ ਕਿ ਕੀ ਕੀ ਇੱਥੇ ਰਜਿਸਟਰ ਕਰਾਉਣਾ ਹੀ ਲੋਕਾਂ ਨੇ ਬੰਦ ਕਰ ਦਿੱਤਾ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਮੈਂ ਵੀ ਉੱਥੇ ਰਜਿਸਟਰ ਕਰਾਇਆ ਸੀ ਜਦੋਂ ਇਹ ਕਹਿ ਜਾਂਦੇ ਸੀ, ਭਾਈ ਜਦ ਤੱਕ ਨੌਕਰੀ ਨਹੀਂ ਲੱਗੀ ਤਾਂ ਡੇਢ ਸੌ ਰੁਪਇਆ ਤੁਹਾਨੂੰ ਸਟਾਈਪਨ ਮਿਲੇਗਾ। ਇੱਕ ਰੁਪਈਆ ਕਦੇ ਨਹੀਂ ਮਿਲਿਆ, ਕਦੇ ਜੌਬ ਦੀ ਆਫਰ ਨਹੀਂ ਆਈ, ਕਦੇ ਕਿਸੇ ਨੇ ਪੁੱਛਿਆ ਤੱਕ ਨਹੀਂ।
ਹੁਣ ਉਹਦੇ 'ਚ ਹੋਰ ਵਾਧਾ ਹੋ ਗਿਆ। ਹੁਣ ਤੁਹਾਨੂੰ ਇਹ ਲੱਭਣ ਜਾਣਾ ਪਏਗਾ ਕਿ ਰੋਜ਼ਗਾਰ ਦਫ਼ਤਰ ਹੈ ਕਿੱਥੇ ਹੈ, ਕਿਉਂਕਿ ਉਹਨਾਂ ਕੋਲ ਐਡਮਿਨਿਸਟ੍ਰੇਟਿਵ ਕਾਸਟ ਨਹੀਂ ਪੂਰੀ ਹੋ ਰਹੀ। ਹੁਣ ਦੂਸਰੇ ਪਾਸੇ ਜੇ ਭਾਰਤ ਸਰਕਾਰ ਦੀ ਗੱਲ ਕਰ ਲਈ ਜਾਵੇ, ਇਹ ਸਿਰਫ ਸ਼ੋਸ਼ੇਬਾਜ਼ੀ ਹੋਈ ਹੋ ਰਹੀ ਹੈ। ਭਾਰਤ ਸਰਕਾਰ ਜਦੋਂ ਇਹ ਸੱਤਾ ਦੇ ਵਿੱਚ ਮੌਜੂਦਾ ਸਾਡਾ ਐਡਮਿਨਿਸਟ੍ਰੇਸ਼ਨ ਆਈ, ਇਹਨਾਂ ਨੇ ਦੋ ਕਰੋੜ ਪ੍ਰਤੀ ਸਾਲ ਦੀ ਗੱਲ ਕੀਤੀ ਸੀ, ਰੋਜ਼ਗਾਰ ਦਵਾਂਗੇ ਨੌਜਵਾਨਾਂ ਨੂੰ। ਉਹ ਤੇ ਇੱਕ ਪੋਲੀਟੀਕਲ ਸਟੇਟਮੈਂਟ ਮੈਂ ਮੰਨਦਾ, ਸ਼ਗੂਫਾ ਛੱਡ ਦਿੱਤਾ ਸੀ।
ਜੀ ਜੀ।
ਲੇਕਿਨ ਫੈਕਚੁਅਲ ਸਿਚੁਏਸ਼ਨ ਕੀ ਹੋਈ ਹੈ, ਗਿਆਰ੍ਹਵਾਂ ਸਾਲ ਚੱਲਦਾ ਪਿਆ ਹੈ। Department of Personnel and Training ਦਾ ਜਿਹੜਾ ਆਫੀਸ਼ੀਅਲ ਡਾਟਾ ਕੀਪਰ ਆ, ਉਹ ਇਹ ਕਹਿ ਰਿਹਾ ਕਿ ਸਾਡੇ ਕੋਲ ਵੀਹ ਕਰੋੜ ਤੋਂ ਵੱਧ ਐਪਲੀਕੇਸ਼ਨਾਂ ਨੇ ਤੇ ਸਰਕਾਰੀ ਨੌਕਰੀ ਦਿੱਤੀ ਏ ਬੀਤੇ ਦਸਾਂ ਸਾਲਾਂ ਦੇ ਵਿੱਚ ਉਹ ਸੱਤ ਲੱਖ ਤੇ ਵੀਹ ਹਜ਼ਾਰ ਦੇ ਕਰੀਬ ਏ।
ਹੂੰ
ਉਹਦੇ ਵਿੱਚ ਉਹ ਵੀ ਨੌਜਵਾਨ ਨੇ ਤੇ ਉਹ ਵੀ ਆਸ਼ਰਿਤ ਪਰਿਵਾਰ ਨੇ ਜਿਨ੍ਹਾਂ ਨੂੰ ਕੰਪੈਸ਼ਨੇਟ ਗਰਾਊਂਡ ਤੇ ਡਿਗਰੀ ਦੀ ਤੇ ਬੇਸ ਦੇ ਉੱਤੇ ਨੌਕਰੀ ਮਿਲੀ ਏ, ਤੇ ਇਹ ਤੇ ਇੱਕ ਪਰਸੈਂਟ ਵੀ ਨਾ ਬਣਿਆ।
ਹਾਂ ਹਾਂ,
ਇਹ ਦੋਨੋਂ ਚੀਜ਼ਾਂ ਅਤਕਥਨੀਆਂ ਨੇ।